ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਸਾਰੀਆਂ ਭੈਣਾਂ ਨਾ ਆਪਣੇ ਸੂਟਾਂ ਨੂੰ ਧਵਾ ਨੂੰ ਲੈ ਕੇ ਨਾ ਬਹੁਤ ਜ਼ਿਆਦਾ ਹਨਾ ਹੁੰਦਾ ਹੈ, ਲੜਾਈ ਹੁੰਦੀ ਹੈ ਆਪਣੇ ਘਰਾਂ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਸੂਟ ਲੈਣ ਵਾਸਤੇ ਲੜਾਈ ਹੁੰਦੀ ਹੈ ਹਨਾ, ਫਿਰ 5-5, 10-10 ਹਜ਼ਾਰ ਦੇ ਆਪਾਂ ਪਹਿਲਾਂ ਸੂਟ ਲੈ ਕੇ ਆਉਣੇ ਆ, ਫਿਰ ਇੱਕ ਵਿਆਹ ਦੇ ਵਿੱਚ ਪਾ ਲੈਂਦੇ ਆ ਹਨਾ, ਫਿਰ ਉਹਨੂੰ ਧਵਾਉਣ ਵਾਸਤੇ ਆਪਣੇ ਘਰਾਂ ਦੇ ਵਿੱਚ ਲੜਾਈ ਹੁੰਦੀ ਰਹਿੰਦੀ ਹੈ ਹਨਾ, ਹਾੜੇ ਕੱਢੀ ਜਾਂਦੇ ਆ ਵੀ ਧਵਾ ਦਿਓ ਹਨਾ। ਕਿਉਂਕਿ ਦੇਖੋ, ਇੱਕ ਸੂਟ ਨੂੰ ਆਪਾਂ ਜਦੋਂ ਧੋਣੇ ਆ ਨਾ, ਡਰਾਈ ਕਲੀਨ ਕਰਵਾਉਣੇ ਆ, ਤਾਂ ਆਪਾਂ ਨੂੰ ਘੱਟੋ ਘੱਟ 1000-1200 ਰੁਪਇਆ ਦੇਣਾ ਪੈ ਜਾਂਦਾ ਹੈਗਾ ਹਨਾ, ਕਿਉਂਕਿ ਪਿਓਰ ਦੇ ਸੂਟ ਨੇ। ਨਾਲੇ ਤਾਂ ਜਦੋਂ ਆਪਾਂ ਡਰਾਈ ਕਲੀਨ ਇਹਨਾਂ ਦੀ ਕਰਵਾਉਣੇ ਆ ਨਾ, ਉਹ ਬਹੁਤ ਜ਼ਿਆਦਾ ਨਾ ਤੇਜ਼ ਕੈਮੀਕਲ ਪਾ ਕੇ, ਜਿਹਦੇ ਨਾਲ ਵੀ ਇਹਨਾਂ ਦੀ ਨਾ ਇੱਕ ਵਾਰੀ ਤਾਂ ਸ਼ਾਈਨ ਹੋ ਜਾਂਦੀ ਆ, ਪਰ ਦੂਸਰੀ ਵਾਰ ਇਹਦੇ ਵਿੱਚੋਂ ਨਾ ਬਹੁਤ ਡਲਨੈਸ ਜਿਹੀ ਹੁੰਦੀ ਹੈ, ਕੱਪੜੇ ਦੀ ਲਾਈਫ ਹੈ ਜਿਹੜੀ ਉਹ ਬਹੁਤ ਘਟ ਜਾਂਦੀ ਹੈਗੀ। ਅੱਜ ਮੈਂ ਤੁਹਾਨੂੰ ਘਰ ਦੇ ਵਿੱਚ ਨਾ ਪੈਸੇ ਬਚਾ ਕੇ ਤੁਸੀਂ ਹੁਣ ਹੋਰ ਸੂਟ ਕਿਵੇਂ ਲੈ ਸਕਦੇ ਹੋ ਹਨਾ, ਉਹ ਚੀਜ਼ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਸਭ ਤੋਂ ਪਹਿਲਾਂ ਦੇਖੋ, ਆਪਣਾ ਇਹ ਪਿਓਰ ਦਾ ਸੂਟ ਹੈ ਮੇਰਾ। ਮੈਂ ਕਦੇ ਵੀ ਆਪਣਾ ਸੂਟ ਕੋਈ ਵੀ ਡਰਾਈ ਕਲੀਨ ਨਹੀਂ ਕਰਵਾਇਆ, ਮੈਂ ਖੁਦ ਘਰ ਦੇ ਵਿੱਚ ਹੀ ਧੋਣੀ ਆ ਹਨਾ। ਕਈ ਤੁਹਾਨੂੰ ਕਹਿਣਗੇ ਵੀ ਹਨਾ ਪੈਟਰੋਲ ਪਾ ਲਓ, ਪੈਟਰੋਲ ਵਗੈਰਾ ਕੁਝ ਵੀ ਯੂਜ਼ ਨਹੀਂ ਕਰਨਾ ਆਪਾਂ ਨੇ, ਕਿਉਂਕਿ ਪੈਟਰੋਲ ਜ਼ਿਆਦਾ ਲੱਗ ਗਿਆ ਤਾਂ ਕੱਪੜੇ ਨੂੰ ਹਨਾ ਖਰਾਬ ਕਰ ਦੇਗਾ, ਚਮਕ ਵੀ ਵਗ ਜੇਗੀ ਕੱਪੜੇ ਦੀ ਤੇ ਕੱਪੜਾ ਉੱਥੋਂ ਫਟ ਵੀ ਸਕਦਾ ਹੈਗਾ। ਤੇ ਇਹ ਮੈਨੂੰ ਤਾਂ ਪਤਾ ਨਹੀਂ ਵੀ ਕੱਪੜਾ ਕੀ ਹੁੰਦਾ, ਟਿਸ਼ੂ ਜਾਂ ਹਨਾ, ਤੁਸੀਂ ਜਿਹਨੂੰ ਜਿਹਨੂੰ ਪਤਾ ਹੈ ਮੈਨੂੰ ਜ਼ਰੂਰ ਦੱਸਣਾ ਹਨਾ। ਕੋਈ ਕਹਿੰਦਾ ਹੁੰਦਾ ਟਿਸ਼ੂ ਹੈ, ਕੋਈ ਔਰਗੈਂਜਾ, ਪਤਾ ਨਹੀਂ ਕੀ ਕੀ ਨਾ ਹੋਵੇ ਹਨਾ, ਕਿਉਂਕਿ ਮੈਂ ਬਸ ਸਿਰਫ ਕਲਰ ਤੇ ਹਨਾ ਡਿਜ਼ਾਈਨ ਦੇਖਦੀ ਹੁੰਦੀ ਹਾਂ, ਹੋਰ ਕੁਝ ਨਹੀਂ। ਜਾਂ ਜਿੱਦਾਂ ਵੀਰਾਂ ਦੇ ਇਹ ਨਵੇਂ ਕਮੀਜ਼ ਨੇ ਹਨਾ, ਆਪਾਂ ਇਹਨਾਂ ਨੂੰ ਧੋਣੇ ਆ, ਇਹਨਾਂ ਦੇ ਵੀ ਕਲਰ ਨਿਕਲ ਜਾਂਦੇ ਨੇ। ਦੂਸਰਾ ਹਨਾ ਵੀਰਾਂ ਦੇ ਕੋਟ ਪੈਂਟ, ਤੁਸੀਂ ਕਹੋਗੇ ਵੀ ਹਨਾ ਕੋਟ ਪੈਂਟ ਵੀ ਘਰੇ ਡਰਾਈ ਕਲੀਨ ਹੋ ਜਾਂਦੇ ਨੇ, ਪ੍ਰੈਸ ਵੀ ਹੁੰਦੇ ਨੇ, ਡਰਾਈ ਕਲੀਨ ਵੀ ਹੁੰਦੇ ਨੇ, ਪਰ ਥੋੜੀ ਜਿਹੀ ਕੇਅਰ ਦੇ ਨਾਲ ਹਨਾ। ਦੇਖੋ, ਇਹ ਆਪਾਂ ਕੋਟ ਲੈ ਲੈਂਦੇ ਹਾਂ ਹਨਾ 10-10, 15-15 ਹਜ਼ਾਰ ਦੇ, ਫਿਰ ਉਹਦੀ ਸਿਲਾਈ ਵੀ ਦੇਖੋ 5-5, 7-7 ਹਜ਼ਾਰ ਰੁਪਏ ਸਿਲਾਈ ਲੈਂਦੇ ਨੇ, ਫਿਰ ਉਹਨੂੰ ਡਰਾਈ ਕਲੀਨ ਕਰਵਾਉਣੀ ਆ, ਫਿਰ ਓਨੇ ਪੈਸੇ ਲੱਗ ਜਾਂਦੇ ਨੇ। ਸਭ ਤੋਂ ਮੇਨ ਚੀਜ਼, ਆਪਾਂ ਅੱਜ ਘਰ ਵਿੱਚ ਹੀ ਇਹਨਾਂ ਨੂੰ ਡਰਾਈ ਕਲੀਨ ਕਰਾਂਗੇ ਕਿਸ ਤਰੀਕੇ ਦੇ ਨਾਲ, ਬਹੁਤ ਹੀ ਆਸਾਨ ਹੈਗਾ, ਕੋਈ ਮੁਸ਼ਕਿਲ ਨਹੀਂ ਇਹਦੇ ਵਿੱਚ, ਕੋਈ ਤੁਹਾਡਾ ਕੱਪੜਾ ਖਰਾਬ ਨਹੀਂ ਹੋਵੇਗਾ ਹਨਾ। ਪਰ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਸਕਿਪ ਕਰਕੇ ਦੇਖੋਗੇ ਕੋਈ ਨਾ ਕੋਈ ਚੀਜ਼ ਵਿੱਚੋਂ ਮਿਸ ਹੋ ਜਾਣੀ ਹੈ, ਫਿਰ ਤੁਸੀਂ ਮੈਨੂੰ ਕਹਿਣਾ ਵੀ ਦੀਦੀ ਸਾਡਾ ਇਹ ਕੱਪੜਾ ਹਨਾ ਖਰਾਬ ਹੋ ਗਿਆ, ਇਹਦੀ ਚਮਕ ਚਲੀ ਗਈ। ਕੁਝ ਵੀ ਨਾ ਕਰਿਓ, ਕਿਉਂਕਿ ਮੇਰੀ ਭਰਜਾਈ ਨੇ ਵੀ ਇਦਾਂ ਕੀਤਾ ਸੀਗਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਹੈ ਵੀਡੀਓ ਨਾ, ਕਿ ਉਹਨੇ ਨੂੰ ਮੈਂ ਕਿਹਾ ਵੀ ਇਦਾਂ ਡਰਾਈ ਕਲੀਨ ਕਰ ਲੈ, ਉਹਨੇ ਮਸ਼ੀਨ ਦੇ ਵਿੱਚ ਪਾ ਕੇ ਗੇੜਾ ਦੇਤਾ ਤੇ ਉਹ ਸਾਰਾ ਸੂਟ ਸਿੱਜ ਗਿਆ ਹਨਾ। ਪਲੀਜ਼ ਇਸ ਤਰੀਕੇ ਨਾਲ ਨਾ ਕਰੋ, ਜੋ ਜੋ ਮੈਂ ਤੁਹਾਨੂੰ ਦੱਸੂੰਗੀ ਉਸ ਤਰੀਕੇ ਨਾਲ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਨੇ ਕੀ ਲੈਣਾ ਹੈ? ਸਭ ਤੋਂ ਪਹਿਲਾਂ ਆਪਾਂ ਨੇ ਲੈਣਾ ਹੈ, ਇਹ ਦੇਖੋ ਮੈਂ ਕੋਟ ਪੈਂਟ ਵਾਸਤੇ ਲੈਤਾ ਪਾਣੀ, ਇਹ ਮੈਂ ਲੈਤਾ ਆਪਣੇ ਸੂਟ ਵਾਸਤੇ। ਇਹ ਬਿਲਕੁਲ ਠੰਡਾ ਪਾਣੀ ਹੈ, ਨਾਰਮਲ ਜਿਹੜਾ ਆਪਣਾ ਹਨਾ ਮੋਟਰ ਜਾਂ ਟੂਟੀ ਦੇ ਵਿੱਚੋਂ ਨਿਕਲਦਾ ਹੈਗਾ। ਕੋਈ ਗਰਮ ਪਾਣੀ ਨਹੀਂ ਲੈਣਾ, ਕੋਈ ਗੁਨਗੁਨਾ ਪਾਣੀ ਨਹੀਂ ਲੈਣਾ, ਕੋਈ ਕੋਸਾ ਪਾਣੀ ਨਹੀਂ ਲੈਣਾ। ਮੈਂ ਖਾਸ ਤੌਰ ਤੇ ਕਹਿ ਰਹੀ ਹਾਂ ਵੀ ਕੋਸਾ ਗਰਮ ਪਾਣੀ ਬਿਲਕੁਲ ਨਹੀਂ ਲੈਣਾ ਹੈਗਾ। ਫਿਰ ਆਪਾਂ ਇਹਦੇ ਵਿੱਚ ਕੀ ਪਾਵਾਂਗੇ? ਇਹਦੇ ਵਿੱਚ ਆਪਾਂ ਪਾਵਾਂਗੇ ਸ਼ੈਂਪੂ। ਸ਼ੈਂਪੂ ਤੁਹਾਡੇ ਕੋਲ ਕੋਈ ਵੀ ਹੈ ਨਾ, ਮੈਂ ਇਹਦੇ ਵਿੱਚ ਕਲੀਨਿਕ ਪਲੱਸ ਦੀਆਂ ਪੁੜੀਆਂ ਪਾ ਦਿੰਨੀ ਆ ਨਾ। ਇੱਕ ਕੋਟ ਪੈਂਟ ਵਾਸਤੇ ਤੁਹਾਨੂੰ ਦੋ ਪੁੜੀਆਂ ਬਹੁਤ ਨੇ ਸ਼ੈਂਪੂ ਦੀਆਂ ਹਨਾ। ਅਗਰ ਤੁਸੀਂ ਸ਼ੀਸ਼ੀ ਦੇ ਵਿੱਚੋਂ ਲੈ ਰਹੇ ਹੋ ਤਾਂ ਸ਼ੀਸ਼ੀ ਦੇ ਵਿੱਚੋਂ ਦੋ ਢੱਕਣ, ਇੱਕ ਸੂਟ ਵਾਸਤੇ ਦੋ ਪੁੜੀਆਂ ਸ਼ੈਂਪੂ ਦੀਆਂ। ਅਗਰ ਪੁੜੀਆਂ ਨਹੀਂ ਤਾਂ ਦੋ ਢੱਕਣ ਸ਼ੀਸ਼ੀ ਦੇ ਵਿੱਚੋਂ ਸ਼ੈਂਪੂ। ਹਾਂਜੀ, ਹੁਣ ਆਪਾਂ ਨੇ ਇਹਦੇ ਵਿੱਚ ਸ਼ੈਂਪੂ ਪਾ ਲਿਆ। ਦੇਖੋ, ਇਹਦੇ ਵਿੱਚ ਕੋਈ ਈਜੀ ਨਹੀਂ ਪਾਉਣੀ ਤੁਸੀਂ ਨੇ, ਕੋਈ ਵੀ ਵੈਨਿਸ਼ ਵਗੈਰਾ, ਜੋ ਵੀ ਤੁਹਾਨੂੰ ਹਨਾ ਡਿਟਰਜੈਂਟ ਮਿਲਦੇ ਹੈਗੇ ਕੱਪੜੇ ਧੋਣ ਵਾਸਤੇ, ਕਹਿੰਦੇ ਨੇ ਵੀ ਇਹ ਈਜੀ ਹੈ ਨਾ, ਵੀ ਜਾਂ ਇਹ ਵੂਲਨ ਦੇ ਕੱਪੜੇ ਧੋਤੇ ਜਾਂਦੇ ਨੇ, ਜਾਂ ਈਜੀ ਸਿਰਫ ਹਨਾ ਕੱਲੇ ਪੱਛਮ ਦੇ ਵੂਲਨ ਦੇ ਕੱਪੜੇ ਧੋਣ ਵਾਸਤੇ ਹੁੰਦੀ ਹੈ। ਕੋਟ ਪੈਂਟ ਜਾਂ ਤੁਸੀਂ ਪਿਓਰ ਦੇ ਸੂਟ ਉਹਦੇ ਨਾਲ ਡਰਾਈ ਕਲੀਨ ਨਾ ਕਰਿਓ ਹਨਾ।
ਤੇ ਫਿਰ ਆਪਾਂ ਹੁਣ ਇਹਦੇ ਵਿੱਚ ਪਾ ਲਿਆ ਸ਼ੈਂਪੂ। ਚੰਗੇ ਤਰੀਕੇ ਨਾਲ ਆਪਾਂ ਸ਼ੈਂਪੂ ਨੂੰ ਝੱਗ ਉਠਾ ਲਾਂਗੇ। ਫਿਰ ਆਪਾਂ ਅਗਲੀ ਚੀਜ਼ ਇਹਦੇ ਵਿੱਚ ਪਾਵਾਂਗੇ ਨਮਕ। ਇਹ ਨਮਕ ਹੈ ਜਿਹੜਾ, ਇਹ ਤੁਹਾਡੇ ਕੱਪੜੇ ਤੇ ਨਾ ਕੋਈ ਵੀ ਦਾਗ ਵਗੈਰਾ ਹੈਗਾ, ਉਹਨੂੰ ਵੀ ਸਾਫ਼ ਕਰੂਗਾ ਤੇ ਤੁਹਾਡੇ ਕੱਪੜੇ ਦੇ ਵਿੱਚ ਚਮਕ ਵੀ ਲੈ ਕੇ ਆਊਗਾ, ਹਨਾ। ਬਸ ਇੱਕ ਇੱਕ ਚਮਚ ਆਪਾਂ ਪਾਵਾਂਗੇ, ਇੱਕ ਸੂਟ ਦੇ ਵਿੱਚ ਇੱਕ ਚਮਚ ਨਮਕ ਦਾ ਆਪਾਂ ਐਡ ਕਰ ਲਾਂਗੇ। ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਿਓ। ਤੇ ਦੇਖੋ, ਮੈਂ ਪਹਿਲਾਂ ਕਹਿ ਰਹੀ ਹਾਂ ਵੀ ਕੋਈ ਇਹਦੇ ਵਿੱਚ ਈਜੀ ਨਹੀਂ ਪਾਉਣੀ ਤੁਸੀਂ, ਹਨਾ, ਕੋਈ ਪੈਟਰੋਲ ਨਹੀਂ ਪਾਉਣਾ, ਕੁਝ ਨਹੀਂ ਪਾਉਣਾ। ਅਗਰ ਤੁਹਾਡੇ ਕੱਪੜੇ ਤੇ ਹਨਾ ਹੁੰਦਾ ਵੀ ਜਿੱਦਾਂ ਕਿ ਦਾਗ ਲੱਗੇ ਹੁੰਦੇ ਨੇ, ਦੇਖੋ ਇਹ ਆਪਣੀ ਹਨਾ ਜਿਹੜਾ ਆਪਾਂ ਪਾਊਡਰ ਵਗੈਰਾ ਲਗਾ ਲੈਣਾ ਉਹਦੇ ਦਾਗ ਨੇ। ਅਗਰ ਤੁਹਾਡੇ ਹਨਾ ਕੋਈ ਤੇਲ ਵਗੈਰਾ ਦਾ ਦਾਗ ਲੱਗਿਆ ਹੋਇਆ, ਤਾਂ ਕੋਈ ਵੀ ਕੰਪੈਕਟ ਪਾਊਡਰ ਤੁਹਾਡੇ ਕੋਲੇ ਹੁੰਦਾ, ਜਿਹੜਾ ਆਪਾਂ ਪਾਊਡਰ ਹਨਾ ਲਗਾਉਣੇ ਆ, ਕੋਈ ਵੀ ਪਾਊਡਰ ਤੁਹਾਡੇ ਕੋਲੇ ਹੈਗਾ ਤਾਂ ਉਸ ਨੂੰ ਪਹਿਲਾਂ ਕੱਪੜੇ ਤੇ ਲਗਾ ਲਓ, ਫਿਰ ਉਸ ਨੂੰ ਤੁਸੀਂ ਸ਼ੈਂਪੂ ਵਗੈਰਾ ਵਾਲੇ ਵਿੱਚ ਪਾਓ। ਦੇਖੋ ਹੁਣ ਇਹ ਆਪਾਂ ਸੂਟ ਨੂੰ ਚੰਗੇ ਤਰੀਕੇ ਦੇ ਨਾਲ ਭਿਉਂ ਦਾਂਗੇ। ਮੈਂ ਖਾਸ ਤੌਰ ਤੇ ਦੁਬਾਰਾ ਤੋਂ ਕਹਿ ਰਹੀ ਹਾਂ ਵੀ ਪਾਣੀ ਗਰਮ ਨਹੀਂ ਹੋਣਾ ਚਾਹੀਦਾ। ਗਰਮ ਪਾਣੀ ਹੋਇਆ ਤਾਂ ਦੇਖੋ ਮੈਨੂੰ ਨਾ ਕਿਹੋ ਹਨਾ, ਤੁਹਾਡਾ ਕੱਪੜਾ ਜਿਹੜਾ ਉਹ ਸੁੰਗੜ ਜਾਵੇਗਾ, ਇਕੱਠਾ ਹੋ ਜਾਊਗਾ ਹਨਾ। ਹੁਣ ਆਪਾਂ ਇਸ ਸੂਟ ਨੂੰ ਚੰਗੇ ਤਰੀਕੇ ਦੇ ਨਾਲ ਇਹਨੂੰ 30 ਮਿੰਟ ਲਈ ਭਿਉਂ ਕੇ ਰੱਖ ਦਾਂਗੇ ਹਨਾ। ਇਸੇ ਤਰੀਕੇ ਨਾਲ ਆਪਾਂ ਕੋਟ ਪੈਂਟ ਨੂੰ ਵੀ ਅਲੱਗ-ਅਲੱਗ ਭਿਉਵਾਂਗੇ, ਕਿਉਂਕਿ ਕਲਰ ਹਨਾ ਇਹਨਾਂ ਦੇ ਅਲੱਗ-ਅਲੱਗ ਨੇ, ਕਦੇ ਵੀ ਇਕੱਠੇ ਨਾ ਇਹਨਾਂ ਨੂੰ ਭਿਉਂਵੋ। ਤੇ ਕਦੇ ਵੀ ਹਨਾ ਪਿਓਰ ਦੇ ਕੱਪੜੇ ਹੁੰਦੇ ਨੇ ਜਿਹੜੇ ਤੁਸੀਂ ਜਾਂ ਕੋਟ ਪੈਂਟ ਨੇ, ਉਹਨਾਂ ਨੂੰ ਸ਼ੈਂਪੂ ਦੇ ਵਿੱਚ ਤੇ ਨਮਕ ਦੇ ਵਿੱਚ ਡਰਾਈ ਕਲੀਨ ਕਰਨਾ ਹੈ। ਆਪਾਂ ਹੋਰ ਇਹਦੇ ਵਿੱਚ ਕੁਝ ਨਹੀਂ ਪਾਉਂਦੇ। ਹੁਣ 30 ਮਿੰਟ ਲਈ ਆਪਾਂ ਰੱਖ ਦਿਆਂਗੇ ਇਹਨਾਂ ਨੂੰ। ਭਿਉਂਤੇ ਨੂੰ ਹਨਾ 25-30 ਮਿੰਟ ਹੋ ਗਏ ਹੈਗੇ ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਨਾ ਇਸ ਤਰੀਕੇ ਦੇ ਨਾਲ ਹੱਥਾਂ ਦੇ ਨਾਲ ਹੀ ਹਲਕਾ ਹਲਕਾ ਬਿਲਕੁਲ, ਕਿਉਂਕਿ ਜਿਹੜੀ ਆਪਣੀ ਕਢਾਈ ਵਗੈਰਾ ਹੁੰਦੀ ਹੈ ਹਨਾ, ਉਹ ਵੀ ਨਾ ਖਰਾਬ ਹੋ ਜੇ। ਅਗਰ ਤੁਹਾਨੂੰ ਲੱਗਦਾ ਕੋਈ ਹਨਾ ਦਾਗ ਵਗੈਰਾ ਰਹਿ ਗਿਆ ਹੈਗਾ ਜਾਂ ਕਿਤੇ ਥੋੜੀ ਜਿਹੀ ਜ਼ਿਆਦਾ ਹਨਾ ਕਾਲਰਾਂ ਵਗੈਰਾ ਤੇ ਕੋਟ ਪੈਂਟ ਦੇ ਮੈਲ ਰਹਿ ਜਾਂਦੀ ਹੈ, ਤਾਂ ਆਪਣੀ ਜਿਹੜੀ ਜਰਾਬ ਹੁੰਦੀ ਹੈ ਨਾ, ਸੌਕਸ ਹੁੰਦੀਆਂ ਨੇ ਜਿਹੜੀਆਂ, ਉਹਨੂੰ ਆਪਣੇ ਹੱਥ ਤੇ ਪਾ ਕੇ ਥੋੜੀ ਜਿਹੀ ਸ਼ੈਂਪੂ ਪਾ ਕੇ ਉਹਨੂੰ ਇਸ ਜਗ੍ਹਾ ਤੇ ਐ ਹਲਕਾ ਹਲਕਾ ਤੁਸੀਂ ਉਹ ਕਰ ਦਿਓ। ਹੁਣ ਆਪਾਂ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਇੱਕ ਵਾਰੀ ਡਿਪ ਕਰ ਲਾਂਗੇ। ਜਿਹੜੀਆਂ ਆਪਣੀਆਂ ਬਾਜੂ ਨੇ ਥੋੜੀ ਥੋੜੀਆਂ ਹਲਕੀਆਂ ਹਲਕੀਆਂ, ਇਹਨਾਂ ਨੂੰ ਬਿਲਕੁਲ ਹਲਕੇ ਹੱਥ ਨਾਲ ਆਪਾਂ ਇਸ ਤਰੀਕੇ ਨਾਲ ਮਸਲ ਦਾਂਗੇ। ਗਰਮ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ ਤੁਸੀਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਫੇਰ ਮੈਨੂੰ ਕਿਹੋ ਨਾ ਵੀ ਦੀਦੀ ਤੁਸੀਂ ਦੱਸਿਆ ਨਹੀਂ। ਹੁਣ ਆਪਾਂ ਇਹਨੂੰ ਜਦੋਂ ਬਾਹਰ ਕੱਢਾਂਗੇ, ਬਿਲਕੁਲ ਹਲਕੇ ਹੱਥਾਂ ਦੇ ਨਾਲ ਇਹਨੂੰ ਇਸ ਤਰੀਕੇ ਨਾਲ ਆਪਾਂ ਨਿਚੋੜ ਲਾਂਗੇ। ਇਹਨੂੰ ਇਹ ਨਹੀਂ ਹੈਗਾ ਵੀ ਆਪਾਂ ਹਨਾ ਜ਼ੋਰ-ਜ਼ੋਰ ਦੀ ਉਹ ਕਰਾਂਗੇ। ਤਾਂ ਦੇਖੋ ਬਿਲਕੁਲ ਸਾਫ਼ ਹੋ ਚੁੱਕਿਆ ਹੈਗਾ। ਹੁਣ ਆਪਾਂ ਇਹਨੂੰ ਪਲੇਨ ਪਾਣੀ ਦੇ ਵਿੱਚ ਨਾ ਧੋਵਾਂਗੇ। ਪਲੇਨ ਪਾਣੀ ਦੇ ਵਿੱਚ ਆਪਾਂ ਲੈ ਚੱਲਦੇ ਹਾਂ। ਹਾਂਜੀ, ਜਿਹੜੀਆਂ ਆਪਣੇ ਦੇਖੋ ਸੂਟ ਦੀਆਂ ਮੂਹਰੀਆਂ ਹੁੰਦੀਆਂ ਨੇ ਨਾ, ਕਈ ਵਾਰੀ ਉਹ ਤੇ ਥੋੜੀ ਬਹੁਤੀ ਮੈਲ ਰਹਿ ਜਾਂਦੀ ਹੈ, ਤਾਂ ਇਸ ਤਰੀਕੇ ਨਾਲ ਹਲਕੀਆਂ ਹਲਕੀਆਂ ਆਪਾਂ ਉਹਨੂੰ ਮਸਲ ਦਾਂਗੇ ਬਿਲਕੁਲ ਹਲਕੇ ਹੱਥ ਨਾਲ। ਤੇ ਇੱਕ ਗੱਲ ਮੈਂ ਹੋਰ ਤੁਹਾਨੂੰ ਅੱਜ ਦੱਸ ਰਹੀ ਹਾਂ ਕਿ ਜਦੋਂ ਵੀ ਤੁਸੀਂ ਇਸ ਸੂਟ ਨੂੰ ਹਨਾ ਸਿਲਾਈ ਕਰਾਉਣਾ ਹੈ, ਉਸ ਦੀ ਜਿਹੜੀ ਲੋਨ ਹੈਗੀ, ਇਨਰ ਹੁੰਦੀ ਹੈ ਨਾ, ਉਹਨੂੰ ਧੋ ਕੇ ਫੇਰ ਕਰਾਓ। ਹਾਂਜੀ, ਦੇਖੋ ਹੁਣ ਆਪਾਂ ਨੇ ਇਹਨੂੰ ਸਿੰਪਲ ਪਾਣੀ ਦੇ ਵਿੱਚ ਹਨਾ ਕੱਢ ਲਿਆ ਹੈਗਾ। ਚੰਗੇ ਤਰੀਕੇ ਨਾਲ ਜਿਹੜਾ ਇਹਦਾ ਸ਼ੈਂਪੂ ਆਪਾਂ ਉਹ ਕੱਢ ਦੇਣਾ ਹੈਗਾ। ਇਹਨੂੰ ਕਿਸੇ ਵੀ ਤਰੀਕੇ ਨਾਲ ਨਿਚੋੜਨਾ ਨਹੀਂ ਹੈਗਾ, ਮਸ਼ੀਨ ਦੇ ਵਿੱਚ ਨਹੀਂ ਸੁਕਾਉਣਾ ਹੈਗਾ, ਗਰਮ ਪਾਣੀ ਬਿਲਕੁਲ ਵੀ ਵਰਤਣਾ ਨਹੀਂ ਹੈਗਾ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਨਿਕਾਲ ਕੇ ਜਦੋਂ ਆਪਾਂ ਵਧੀਆ ਸਾਰਾ ਪਾਣੀ ਕੱਢ ਲਿਆ ਤੇ ਆਪਾਂ ਇਹਨੂੰ ਹਲਕਾ ਜਿਹਾ ਐ ਝਟਕ ਦਾਂਗੇ। ਹੁਣ ਜਦੋਂ ਆਪਾਂ ਇਹਨੂੰ ਸੁੱਕਣਾ ਪਾਵਾਂਗੇ, ਕਿਸੇ ਹੈਂਗਰ ਤੇ ਪਾ ਦਿਓ ਜਾਂ ਤਾਰ ਤੇ ਪਾਉਣੇ ਹੋ, ਤਾਂ ਥੋੜਾ ਜਿਹਾ ਨਾ ਜਿਹੜੀ ਆਪਣੀ ਨੀਚੇ ਲੋਨ ਹੁੰਦੀ ਆ, ਜਿਹੜੀ ਆਪਣੀ ਇਹ ਲੋਨ ਹੈਗੀ, ਇਹਨੂੰ ਹਲਕਾ ਜਿਹਾ ਇਸ ਤਰੀਕੇ ਨਾਲ ਤੁਸੀਂ ਪ੍ਰੈਸ ਕਰ ਦਿਓ। ਦੇਖੋ, ਕਿਸੇ ਵੀ ਤਰੀਕੇ ਨਾਲ ਤੁਹਾਡਾ ਉੱਪਰਲਾ ਕੱਪੜਾ ਜਾਂ ਨੀਚੇ ਵਾਲਾ ਹੈ ਨਾ ਲੋਨ ਵਾਲਾ ਕੱਪੜਾ ਕੁਝ ਵੀ ਨਹੀਂ ਸੁੰਗੜੇਗਾ। ਮੇਰੀ 100% ਗਾਰੰਟੀ ਹੈ ਕਿ ਤੁਹਾਡੇ ਸੂਟ, ਕੋਟ ਪੈਂਟ ਬਹੁਤ ਸੋਹਣੇ ਹੋਣਗੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।